ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣਾ ਸੀਗਾ ਚੁੱਲ੍ਹਾ। ਸੋ ਚੁੱਲ੍ਹਾ ਬਣਾਉਣ ਖਾਤਰ ਅੱਜ ਅਸੀਂ ਲੱਭਦੇ ਸੀਗੇ ਘੜੇ, ਕੋਈ ਕੋਈ ਘੜਾ ਮਿਲ ਜਾਵੇ। ਪਹਿਲਾਂ ਅਸੀਂ ਕੋਸ਼ਿਸ਼ ਕੀਤੀ ਕੋਈ ਭੰਨਿਆ ਹੋਇਆ ਮਿਲ ਜਾਵੇ, ਕਿਉਂਕਿ ਅਸੀਂ ਵੀ ਉਹਨੂੰ ਤੋੜਨਾ ਹੀ ਸੀਗਾ। ਸੋ ਫਾਈਨਲੀ ਸਾਨੂੰ ਇੱਕ ਇਹ ਘੜਾ ਪਸੰਦ ਆਇਆ ਅਤੇ ਬਾਕੀ ਅਸੀਂ ਫਾਈਂਡ ਆਊਟ ਕਰਦੇ ਪਏ ਸੀਗੇ ਕੋਈ ਹੋਰ ਚੀਜ਼ ਕੋਈ ਜਾਂ ਬੜਾ ਮਿਲ ਜਾਵੇ ਹੋਰ, ਹੈ ਨਾ।
ਆਹ ਕੀ ਚੀਜ਼ ਹੈ? ਅੱਛਾ,
ਅਤੇ ਸਾਨੂੰ ਉੱਥੇ ਇਹ ਚੀਜ਼ ਮਿਲੀ ਹੈ, ਮੈਨੂੰ ਪਤਾ ਨਹੀਂ ਇਹ ਹੈ ਕੀ ਚੀਜ਼, ਜੇ ਕਿਸੇ ਨੂੰ ਪਤਾ ਹੋਇਆ ਤਾਂ ਇਹਨੂੰ ਕਮੈਂਟ 'ਚ ਦੱਸਿਓ।
ਪਾਣੀ ਨਾਲ ਭਰਨੇ ਵਾਲਾ ਤਾਂ ਨਹੀਂ ਹੋਊਗਾ ਇਹ?
ਇਹ ਅਸੀਂ ਆਪਣਾ ਘੜਾ ਚੱਕ ਲਿਆ ਅਤੇ ਇਹਨੂੰ ਲੈ ਕੇ ਚੱਲੇ ਘਰਾਂ ਅਤੇ ਵਿੱਚੇ ਰੱਖ ਲਿਆ ਇੱਕ ਲਾਲ ਜਵਾਨ ਚੂਰਨ ਵਾਲਾ।
ਸੁੱਖੀ ਨੂੰ ਕਰਦੀ ਆ ਮੈਸੇਜ, ਕਹਿਣਾ ਆ ਜਾਓ ਇੱਧਰ ਨੂੰ।
ਫਿਰ ਅਸੀਂ ਆਪਣਾ ਗ੍ਰਾਈਂਡਰ ਵੀ ਰੈਡੀ ਕਰ ਲਿਆ। ਇਹਦਾ ਬਲੇਡ ਚੇਂਜ ਕਰਤਾ ਲੋਹੇ ਵੱਢਣੇ ਵਾਲੇ ਤੋਂ, ਇਹ 'ਚ ਪੱਥਰਾਂ ਪੱਥਰ ਕੱਟਣੇ ਵਾਲਾ ਬਲੇਡ ਚੇਂਜ ਕਰਕੇ ਅਸੀਂ ਰੱਖ ਲਿਆ ਵੀ ਜੇ ਇਹਦੀ ਲੋੜ ਪਈ ਤਾਂ ਇਹਨੂੰ ਨਾਲ ਦੀ ਨਾਲ ਅਸੀਂ ਵਰਤ ਲਵਾਂਗੇ। ਬਟ ਪਹਿਲਾਂ ਅਸੀਂ ਡਰਿੱਲ ਦੀ ਵਰਤੋਂ। ਨਾਲੇ ਜਵਾਕ ਦੀ ਲਾਈ ਡਿਊਟੀ, ਭਾਈ ਘੜਾ ਲਿਆ ਚੱਕ ਕੇ ਇੱਧਰ ਨੂੰ, ਜੇ ਤਾਂ ਘੜਾ ਸਹੀ ਸਲਾਮਤ ਪਹੁੰਚਾ ਤਾ, ਹੱਥਾਂ ਦੇ ਵਿੱਚ ਦੇ ਤਾ ਤਾਂ ਤਾਂ ਚੁੱਲ੍ਹਾ ਬਣ ਜੂਗਾ, ਨਹੀਂ ਤਾਂ ਫਿਰ ਸਾਰਾ ਕੁਛ ਚੁੱਲ੍ਹੇ 'ਚ ਵੜ ਜੂਗਾ, ਇਹ ਚੀਜ਼ ਦਾ ਪਤਾ ਲੱਗ ਜੂਗਾ।
ਉਹ ਸਾਈਡ ਲਿਆ ਲਿਆ ਲਿਆ, ਈਜ਼ੀ, ਕੇਅਰਫੁਲ, ਓਕੇ।
ਇੰਨਾ ਕੁ ਗੱਲ ਸੀਗੀ ਸਰ। ਨਾਲ ਦੀ ਨਾਲ ਅਸੀਂ ਡਰਿੱਲ ਦੇ ਵਿੱਚ ਬਿੱਟ ਕੱਸ ਕੇ ਕਰ ਲਈ, ਖਿੱਚ ਲਈ ਤਿਆਰੀ। ਇੱਥੇ ਅਸੀਂ ਝੱਕਰੇ ਦੇ ਵਿੱਚ ਪਹਿਲਾਂ ਸੈਂਟਰ ਦੇ ਵਿੱਚ ਹੋਲ ਕੱਢਿਆ, ਕਿਉਂਕਿ ਉਹਦੇ ਨਾਲ ਸਾਨੂੰ ਐਂ ਸੀਗਾ ਵੀ ਆਹ ਧਾਗਾ ਇੱਥੇ ਅਸੀਂ ਖੰਮਣੀ ਵਰਤ ਲਈ, ਵੀ ਖੰਮਣੀ ਦੇ ਨਾਲ ਸੈਂਟਰ ਦੇ ਵਿੱਚ ਰੱਖ ਕੇ ਐਨ ਪੂਰਾ ਮਿਸਤਰੀਆਂ ਵਾਂਗੂ ਗੋਲ ਧਾਰਾ ਬਣਾ ਲੈਣਾ।
ਡਨ ਗੋਲ।
ਬਟ ਸਵਾਹ ਉਡਾਈ ਹੈ ਅਤੇ ਇੱਥੇ ਹੋਲ ਕਰਤੇ ਤਿਆਰ। ਅਤੇ ਬ ਇਹ ਚੀਜ਼ ਨੇ ਸਾਡਾ ਟਾਈਮ ਬਹੁਤ ਖਰਾਬ ਕਰਿਆ। ਆਹ ਅੰਦਰਲੀ ਸਾਈਡ 'ਤੇ ਦਿਖਾ ਦੇਣਾ ਤੁਹਾਨੂੰ, ਹੈ ਨਾ। ਅਤੇ ਨੀਅਰ ਅਬਾਊਟ ਸਾਡੇ ਤੀਹ ਤੋਂ ਪੈਂਤੀ ਮਿੰਟ ਲੱਗ ਗਏ ਉਹਨੂੰ, ਕਿਉਂਕਿ ਬਹੁਤ ਬਹੁਤ ਜ਼ਿਆਦਾ ਅਸੀਂ ਹੌਲੀ ਹੌਲੀ ਹੋਲ ਕੱਢੇ ਹੈ। ਸਾਨੂੰ ਐਂ ਸੀਗਾ ਵੀ ਪੱਚੀ ਤੀਹ ਡਾਲਰ ਦਾ ਘੜਾ ਕਿਤੇ ਕਾਹਲੀ ਕਰਕੇ ਘੜਾ ਨਾ ਭੰਨ ਹੋ ਜਾਵੇ ਸਾਡਾ, ਹੈ ਨਾ, ਕਿਉਂਕਿ ਚੁੱਲ੍ਹਾ ਅਸੀਂ ਬਣਾਉਣਾ ਸੀਗਾ, ਨਹੀਂ ਤਾਂ ਸਾਰਾ ਕੁਝ ਚੁੱਲ੍ਹੇ 'ਚ ਵੜ ਜਾਣਾ ਸੀਗਾ। ਅਤੇ ਆਹ ਹੌਲੀ ਹੌਲੀ ਹੋਲ ਕੱਢਦੇ ਕੱਢਦੇ ਪੂਰੀ ਪ੍ਰੋਗਰੈਸ ਹੋ ਗਈ ਸਾਡੀ। ਪੱਚੀ ਤੀਹ ਮਿੰਟ ਦੇ ਵਿੱਚ ਵਿੱਚ ਆਹ ਪੱਚੀ ਤੀਹ ਹੋਲ ਕੱਢੇ ਅਸੀਂ ਸਾਰੇ, ਹੈ ਨਾ। ਅਤੇ ਬਟ ਮਾੜੀ ਜਿਹੀ ਕਾਹਲੀ ਕਰਨੇ ਨਾਲ ਇਹ ਜੇ ਕਿਤੇ ਤੇੜ ਪੈ ਜਾਂਦੀ, ਉਹਦੇ ਨਾਲ ਫਿਰ ਐਂ ਸੀਗਾ ਵੀ ਸਾਰੇ ਕੰਮ ਦਾ ਭੱਠਾ ਬਹਿ ਜਾਣਾ ਸੀਗਾ। ਅਤੇ ਇਹ ਚੀਜ਼ ਨੇ ਟਾਈਮ ਸਾਡਾ ਖਾਸਾ ਖਰਾਬ ਕਰਿਆ। ਇੱਥੇ ਖੁੱਲ੍ਹ ਗਿਆ ਅਲਾਦੀਨ ਦਾ ਚਿਰਾਗ, ਖੁੱਲ੍ਹ ਜਾ ਸਿਮ ਸਿਮ ਹੋ ਗਈ। ਅਤੇ ਆਹ ਚੱਕਰਾ ਦੇਖ ਲਓ, ਇਹ ਐਵੇਂ ਦਾ ਥੱਲਾ ਕੱਢ ਕੇ ਐਵੇਂ ਦਾ ਲੱਗਦਾ ਇਹ। ਅਤੇ ਸੇਫਟੀ ਬੂਟ ਪਾਏ ਸੀਗੇ ਕਿਉਂਕਿ ਮੈਂ ਇੱਥੇ ਗ੍ਰਾਈਂਡਰ ਯੂਜ਼ ਕਰਨਾ ਸੀਗਾ, ਕਦੇ ਕਦੇ ਬਲੇਡ ਖੁੱਲ੍ਹ ਜਾਂਦੇ ਆ ਉਹਦੇ। ਅਤੇ ਉਹਦੇ ਥੱਲੇ 'ਤੇ ਕੱਢ ਕੇ ਮੋਹਰਾਂ, ਅਤੇ ਹੁਣ ਕੋ ਆਪਾਂ ਕੱਢਣਾ ਉਹਦੇ ਸਾਈਡ ਦੇ ਉੱਤੇ ਮੋਰੀ ਕੱਢਣੀ ਹੈ ਜਿੱਥੇ ਤੇ ਲੱਕੜੀਆਂ ਪਾਉਣੀਆਂ। ਅਤੇ ਕਿਉਂਕਿ ਜਿਹੜਾ ਉਹਦਾ ਟੋਪ ਹੈ ਉਹਨੂੰ ਆਪਾਂ ਬੰਦ ਕਰ ਦੇਣਾ ਬਾਅਦ ਦੇ ਵਿੱਚ। ਅਤੇ ਜਿਹੜਾ ਹੁਣ ਸੁਰਾਖ ਉਹਦੇ ਥੱਲੇ ਵਾਲੇ ਪਾਸੇ ਕੱਢਿਆ ਅਤੇ ਉੱਥੇ ਭਾਂਡਾ ਰੱਖ ਹੋਣਾ, ਅਤੇ ਜਿਹੜਾ ਸੁਰਾਖ ਹੁਣ ਕੱਢਦਾ ਪਿਆ ਮੈਂ, ਅਤੇ ਇਹਦੇ ਵਿੱਚ ਬਾਲਣ ਪਾਉਣ ਖਾਤਰ ਇਹਨੂੰ ਸੁਰਾਖ ਨੂੰ ਬਣਾਉਣਾ।
ਹੁਣ ਵਾਰੀ ਆ ਗਈ ਚੁੱਲ੍ਹਾ ਲਿਪਣੇ ਦੀ, ਅਤੇ ਸਭ ਤੋਂ ਪਹਿਲਾਂ ਲਿਆਂਦੀ ਆ ਤੂੜੀ।
ਆਏ ਹੇ ਤੂੜੀ
ਇਹ ਤੁਹਾਨੂੰ ਕਿਤੇ ਵੀ ਪੈਟ ਸਟੋਰ 'ਤੇ ਮਿਲ ਜਾਣੀ, ਇਹਨੂੰ ਕਹਿੰਦੇ ਆ ਸਟਰੋ ਹੇ। ਅਤੇ ਇਹ ਹੈ ਮਿੱਟੀ, ਚਿਕਣੀ ਮਿੱਟੀ, ਅਤੇ ਇਹ ਤੁਹਾਨੂੰ ਕਿਤੇ ਵੀ ਪੋਟਰੀ,
ਪੋਟਰੀ,
ਇਹ ਆ ਘਮਿਆਰ ਪੋਟੀ
ਜਿੱਥੇ ਪਲੇਟਾਂ ਪਲੂਟਾਂ ਬਣਾਉਂਦੇ, ਤੁਹਾਨੂੰ ਕਿਤੇ ਵੀ ਸਰਚ ਮਾਰਿਓ ਪੋਟਰੀ ਤੋਂ ਮਿਲ ਜਾਣੀ ਤੁਹਾਨੂੰ।
ਪੋਟਰੀ ਮਿਕਸ, ਪੋਟਰੀ ਮਿਕਸ ਹੈ ਇਹ, ਸਟੋਨਵੇਅਰ ਫਿਲਟਰਡ ਕਲੇ ਹੈ ਇਹ, ਇਹ 'ਚ ਰੇਤਾ ਨਹੀਂ ਹੈ।
ਜੇ ਤੁਸੀਂ ਐਡੀਲੇਡ ਰਹਿੰਦੇ ਹੋ ਤਾਂ ਐਡੀਲੇਡ ਦੇ ਵਿੱਚ ਮੇਗਲ ਪੋਟਰੀ ਦੇ ਨਾਮ ਦੇ ਉੱਤੇ ਹੈ ਨਾ, ਇਹਦਾ ਐਡਰੈਸ ਵਗੈਰਾ ਸਾਰਾ ਕੁਝ ਉੱਥੇ ਹੀ ਮਿਲ ਜਾਣਾ ਤੁਹਾਨੂੰ।
ਇਹ ਐਡਰੈਸ ਇਹਦਾ
ਇਹ ਹੁੰਦੀ ਹੈ ਫਿਲਟਰਡ ਕਲੇ ਹੁੰਦੀ ਹੈ, ਇਹਦੇ ਵਿੱਚ ਰੇਤਾ ਨਹੀਂ ਹੁੰਦਾ ਬਿਲਕੁਲ ਵੀ।
ਮੇਗਲ ਪੋਟਰੀ,
ਇਹ ਦਸ ਕੁ ਡਾਲਰ ਮਹਿੰਗੀ ਹੈ, ਜੇ ਤੁਸੀਂ ਵਿਦਆਊਟ ਫਿਲਟਰ ਲੈਣੀ ਹੈ ਉਹ ਦਸ ਪੰਦਰਾਂ ਕੁ ਡਾਲਰ ਸਸਤੀ ਹੈ।
ਅਠਾਈ ਬ੍ਰਿਐਂਟ ਰੋਡ ਮੇਗਲ ਪੰਜਾਹ ਬਹੱਤਰ, ਤੇ ਫੋਨ ਨੰਬਰ ਹੈਗਾ ਚੁਰਾਸੀ ਇਕੱਤੀ ਤੇਰਾਂ ਚਾਲੀ।
ਅਤੇ ਇਹ ਪੰਦਰਾਂ ਕਿੱਲੋ ਦਾ ਹੁੰਦਾ ਥੈਲਾ, ਅਤੇ ਤੁਹਾਨੂੰ ਮਿਲ ਜਾਣਾ ਕਿਤੋਂ ਵੀ, ਕਿਸੇ ਵੀ ਪੋਟਰੀ ਤੋਂ ਮਿਲ ਜਾਣਾ ਤੁਹਾਨੂੰ। ਤੁਸੀਂ ਆਪਣੇ ਲਾਗ ਪਾਸ ਚੈੱਕ ਕਰ ਲਿਓ, ਕੋਈ ਜ਼ਿਆਦਾ ਕੋਈ ਔਖੀ ਚੀਜ਼ ਨਹੀਂ ਹੈਗੀ।
ਇਹ ਵੀ ਪਈ ਆ ਪਈ ਹੈ।
ਇਹਦਾ ਨਾਮ ਸਟੋਨ ਵੇਅਰ ਕਲੇ ਹੁੰਦਾ, ਇਹਨੂੰ ਸਟੋਨ ਵੇਅਰ ਕਲੇ ਕਹਿੰਦੇ ਆ ਇਹਨੂੰ। ਇਹ ਹਾਈ ਹੀਟ ਖਾਤਰ ਹੁੰਦੀ ਹੈ ਜ਼ਿਆਦਾਤਰ। ਇੱਥੇ ਨਾਰਮਲੀ ਆਸਟ੍ਰੇਲੀਆ 'ਚ ਇਹਨੂੰ ਪੀਜ਼ਾ ਓਵਨਾਂ ਵਿੱਚ ਵਰਤਦੇ ਆ।
ਕੋਈ ਨਾ, ਖੁੱਲੀ ਰਹਿਣ ਦੇ ਪੁੱਤ, ਟਾਈਟ ਹੋ ਜਾਣੀ ਤੇਰੀ ਇਹ। ਕਲਾਮਾ ਕੱਲੀ ਜਿੱਪ ਲਾ ਲੈ
ਕੱਲੀ ਜਿੱਪ ਲਾ ਲਾ, ਕੱਲੀ ਜਿੱਪ ਲਾ ਦੇ ਬਸ।
ਓਕੇ। ਕਲਾਮਾ
ਕਿਉਂਕਿ ਮੈਂ ਕੰਮ ਦਾ ਹੁਣ ਹੈ ਨਾ ਸ਼ਾਵਰ ਲਿਆਵਾਂ।
ਤੂੜੀ ਯਾਰ ਮਿੱਟੀ ਨੂੰ ਆਪਾਂ ਉਨੀ ਕੁ ਮਾਤਰਾ ਦੇ ਵਿੱਚ ਮਿਲਾਉਣਾ ਆ ਵੀ ਕਿਤੇ ਤੂੜੀ ਜ਼ਿਆਦਾ ਵੀ ਨਾ ਹੋ ਜਾਵੇ, ਹੈ ਨਾ। ਹੁਣ ਤੂੜੀ ਮਿਲਾਉਣ ਦਾ ਮਤਲਬ ਇਹ ਹੁੰਦਾ ਆ, ਇਹ ਫਾਈਬਰ ਦਾ ਕੰਮ ਕਰਦੀ ਹੈ। ਜੇ ਕਿ ਜੇ ਕਿਸੇ ਨੇ ਕੰਕਰੀਟ ਦਾ ਕੰਮ ਕਰਿਆ ਉਹਨਾਂ ਨੂੰ ਪਤਾ ਹੁੰਦਾ, ਜਿਹੜੇ ਫਾਈਬਰ ਪੈਂਦੀ ਹੈ ਹੈ ਨਾ, ਉਹ ਕੰਕਰੀਟ ਨੂੰ ਮਜ਼ਬੂਤ ਕਰ ਦਿੰਦੀ ਹੈ। ਤੋ ਇਹ ਆਪਣੇ ਪਿੰਡਾਂ ਦੇ ਵਿੱਚ ਇਹਨੂੰ ਤੂੜੀ ਵਰਤਦੇ ਹੁੰਦੇ ਸੀਗੇ, ਕਿਉਂਕਿ ਜਦੋਂ ਨੋਰਮਲ ਚਿਕਣੀ ਮਿੱਟੀ ਹੁੰਦੀ ਹੈ ਹੈ ਨਾ, ਜਦੋਂ ਉਹਨੂੰ ਹੀਟ ਲੱਗਦੀ ਹੈ ਉਹ ਆਪਣੇ ਸੇਕ ਨਾਲੇ ਪਾੜ ਜਾਂਦੀ ਹੈ। ਸੋ ਜਿਹੜੀ ਤੂੜੀ ਹੈ ਇਹ ਉਹਨੂੰ ਜੋੜੀ ਰੱਖਦੀ ਹੈ ਇੱਕ ਦੂਜੇ ਨਾਲ, ਅਤੇ ਇਹ ਮਤਲਬ ਹੀਟ ਦੇ ਉੱਪਰ ਵੀ ਪਾੜਨ ਨਹੀਂ ਦਿੰਦੀ ਹੈਗੀ ਇੱਕ ਦੂਜੇ ਨੂੰ, ਹੈ ਨਾ, ਆਪਣੇ ਜੁੜ ਕੇ ਰਹਿੰਦੀ ਹੈ ਆਪਸ ਦੇ ਵਿੱਚ ਇਹ। ਸੋ ਕੋਸ਼ਿਸ਼ ਕਰਨੀ ਹੈ ਬਿਨਾਂ ਤੂੜੀ ਤੋਂ ਮਿੱਟੀ ਨਾ ਤਾਂ ਲੱਗਣੀ ਵੀ ਨਹੀਂ ਹੈਗੀ, ਤੁਹਾਨੂੰ ਅਗਲੇ ਦਿਨ ਪਤਾ ਲੱਗ ਜਾਣਾ ਜਦੋਂ ਉਹਨੇ ਡਰਾਈ ਹੋਣਾ, ਹੈ ਨਾ। ਤੋ ਤੂੜੀ ਜ਼ਿਆਦਾ ਵੀ ਨਹੀਂ ਪਾਉਣੀ, ਤੂੜੀ ਘੱਟ ਵੀ ਨਹੀਂ ਪਾਉਣੀ ਆਪਾਂ ਨੇ। ਸੋ ਵਧੀਆ ਤਰ੍ਹਾਂ ਇਹਨੂੰ ਮਿਕਸਚਰ ਕਰਕੇ ਪੋਲਾ ਐਨ ਵਧੀਆ ਜਿਹਾ ਮਿਕਸਚਰ ਬਣਾ ਕੇ ਨਾ ਉਹਦਾ, ਅਤੇ ਵਿੱਚ ਮਿੱਟੀ ਨਾ ਹੋਵੇ ਬਸ, ਡਲੀ ਨਾ ਬਣੇ ਵਿੱਚ, ਡਲੀ ਦੀ ਐਨ ਸੋਫਟ ਪੂਰਾ ਕਰਕੇ ਅਤੇ ਤੁਹਾਨੂੰ ਉਹ ਤੁਹਾਡੇ ਹੱਥ ਨੂੰ ਫੀਲ ਹੋਣ ਲੈਣਾ ਜਦੋਂ ਐਨ ਬਣ ਗਿਆ। ਸੋ ਜਿਹੜਾ ਆਪਣਾ ਬੋਟਮ ਕੱਟਿਆ ਸੀਗਾ ਉਹ ਆਪਾਂ ਥੱਲੇ ਰੱਖਤਾ ਉਹਦੇ ਚੱਕਰੇ ਦਾ, ਜਿਹੜਾ ਧੌੜੇ ਦਾ ਘੜੇ ਦਾ ਟੋਪ ਹੈ ਜਿਹੜਾ ਉਹਦੇ, ਉਹਨੂੰ ਢੱਕਤਾ, ਠੀਕ ਹੈ ਜੀ। ਅਤੇ ਨਾਲ ਲਾਤੀ ਮਿੱਟੀ ਥੋੜ੍ਹੀ ਜਿਹੀ, ਅਤੇ ਫਿਰ ਬਾਅਦ ਦੇ ਵਿੱਚ ਬਸ ਅੰਦਰ 'ਤੇ ਲਿਪ ਦੇਣਾ ਆਪਾਂ ਇਹਨੂੰ। ਅਤੇ ਅੰਦਰ 'ਤੇ ਲਿਪਣੇ ਤੋਂ ਬਾਅਦ ਬਾਹਰੋਂ ਲਿਪ ਦੇਣਾ, ਲਿਪ ਕੇ ਬਸ ਹੱਥ ਦੀ ਸਫਾਈ ਦੇ ਨਾਲ ਉਹਦਾ ਘੇਰਾ ਬਣਾਉਣਾ ਬਸ ਆਪਾਂ ਨੇ। ਬਾਕੀ ਤੁਸੀਂ ਦੇਖ ਲਓ ਹਜੇ ਵੀਡੀਓ ਦੇ ਵਿੱਚ।
ਬਸ ਲੱਕੜੀ ਬੜੀ ਸੋਹਣੀ ਮਿੱਟੀ ਸਾਲੀ, ਟੁੱਟ ਨਾ ਨਾ ਜਾਵੇ ਸਾਲਾ ਘੜਾ ਜੇ ਟੁੱਟ।
ਐਂ ਕਰੀ ਚੱਲ, ਹੱਥ ਫੇਰ ਫੇਰ ਹੀ ਤੈਨੂੰ ਲੱਗਦਾ ਉੱਚਾ ਉੱਚਾ ਉੱਥੇ ਦੱਬ ਕੇ ਫੇਰ ਬਸਾਵੇ।
ਬਾਕੀ ਸਫਾਈ ਤੋਂ ਬਾਅਦ ਹੁਣ ਆਪਾਂ ਚੁੱਲ੍ਹੇ ਦਾ ਬਣਾਉਣਾ ਕੜਾ, ਜਿਹਦੇ ਉੱਪਰ ਭਾਂਡੇ ਨੇ ਟਿਕਣਾ ਹੈ, ਹੈ ਨਾ। ਸੋ ਉਹਦੇ ਕਰਕੇ ਆਪਾਂ ਇਹਦੇ ਗੋਲ ਜਿਹੇ ਸੱਪ ਜਿਹਾ ਬਣਾ ਕੇ ਨਾ ਇਹਦਾ, ਅਤੇ ਇਹਨੂੰ ਚਾਰੇ ਪਾਸੇ ਤੋਂ ਇਹਨੂੰ ਕਵਰ ਕਰ ਦੇਣਾ ਅਤੇ ਨਾਲ ਉਹਨੂੰ ਥੱਲੇ ਵਾਲੀ ਮਿੱਟੀ ਦੇ ਨਾਲ ਰਲਾ ਦੇਣਾ, ਕਿਉਂਕਿ ਜੇ ਬਾਅਦ 'ਚ ਡਰਾਈ ਹੋਵੇ ਤਾਂ ਕੜਾ ਡਿਫਰੈਂਟ ਜਿਹਾ ਲੱਗੇ ਨਾ, ਕਿਉਂਕਿ ਉਹ 'ਚ ਤੇੜ ਆ ਜਾਣੀ ਜੇ ਮਿੱਟੀ ਇਕੱਲੀ ਰਹੀ। ਸੋ ਕੋਸ਼ਿਸ਼ ਕਰਨੀ ਉਹਨੂੰ ਥੱਲੇ ਵਾਲੀ ਮਿੱਟੀ ਦੇ ਨਾਲ ਰਲਾ ਲੈਣਾ ਅਤੇ ਸ਼ੇਪ ਉਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖ ਜਾਣਾ, ਉਹਦੀ ਸ਼ੇਪ ਵੀ ਆਪਾਂ ਦੇ ਦੇਣੀ, ਹੈ ਨਾ। ਜਦੋਂ ਘੜਾ ਪੂਰਾ ਬਣ ਗਿਆ ਅਤੇ ਉਹ ਤੋਂ ਬਾਅਦ ਨਾ ਚਾਰ ਚੌਰਸ ਟਿੱਕੀਆਂ ਜਿਹੀ ਬਣਾ ਕੇ ਰੱਖ ਦੇਣੀਆਂ, ਕਿਉਂਕਿ ਜੇ ਭਾਂਡਾ ਸਿੱਧਾ ਕੜੇ ਦੇ ਉੱਪਰ ਰੱਖਤਾ ਫਿਰ ਹਵਾ ਕ੍ਰੋਸ ਨਹੀਂ ਹੋਣੀ ਹੈਗੀ, ਹੈ ਨਾ। ਅਤੇ ਆਹ ਇੱਕੋ ਸ਼ੇਪ ਜਿਹੀ ਦੇ ਚਾਰ ਬਰਫੀਆਂ ਜਿਹੀਆਂ ਬਣਾ ਕੇ ਆਪਾਂ ਚਾਰੇ ਪਾਸੇ ਰੱਖ ਲੈਣੀ ਇੱਕ ਦੂਜੇ ਦੇ ਸਾਹਮਣੇ ਸਾਹਮਣੇ। ਐਂ ਵੀ ਜਦ ਭਾਂਡਾ ਰੱਖੋਗੇ ਅਤੇ ਉਹਦੇ ਨਾਲ ਐ ਵੀ ਹਵਾ ਨਿਕਲਦੀ ਰਹੂਗੀ ਅਤੇ ਅੱਗ ਚੱਲਦੀ ਰਹੂਗੀ ਆਪਣੀ। ਅਤੇ ਕੋਸ਼ਿਸ਼ ਕਰਿਓ ਵੀ ਜਦੋਂ ਬਣਾਉਂਗੇ ਤੁਸੀਂ ਇਹਨੂੰ ਰੱਖ ਕੇ ਨਾ, ਭਾਂਡਾ ਰੱਖ ਕੇ ਦੇਖ ਲਿਓ ਉੱਪਰ ਫਿੱਟ ਆਉਂਦਾ ਤੁਹਾਡਾ ਭਾਂਡਾ, ਕਿਉਂਕਿ ਕਈ ਵਾਰ ਹੁਣ ਤਾਂ ਗਿੱਲੀ ਮਿੱਟੀ ਹੈ ਅਤੇ ਮੂੰਹ ਛੋਟਾ ਬੜਾ ਹੋ ਜਾਊਗਾ ਇਹਦਾ। ਅਤੇ ਇੱਥੇ ਅਸੀਂ ਸਕਰੈਪਰ ਦੇ ਨਾਲ ਇਹਦੀ ਪੂਰੀ ਸ਼ੇਪ ਚੌਰਸ ਲਿਆ ਕੇ ਅਤੇ ਰੱਖ ਦਿੱਤਾ ਸੀਗਾ। ਅਤੇ ਇਹਨੂੰ ਡਰਾਈ ਹੋਣ ਨੂੰ, ਡਰਾਈ ਇਹਨੂੰ ਇੱਕੇ ਲਖਤ ਨਹੀਂ ਕਰਨਾ ਹੈਗਾ, ਇਹਨੂੰ ਘੱਟੋ ਘੱਟ ਤਿੰਨ ਚਾਰ ਦਿਨ ਇਹਨੂੰ ਆਪਣੇ ਆਪ ਡਰਾਈ ਹੋਣ ਦਿਓ ਹਵਾ ਦੇ ਵਿੱਚ ਜਾਂ ਧੁੱਪਾਂ ਦੇ ਵਿੱਚ ਬਾਹਰ ਰੱਖ ਦਿਓ, ਮਤਲਬ ਖੁਦ ਇਹ ਡਰਾਈ ਹੋਊਗਾ ਇਹ ਅਤੇ ਉਹ ਵਧੀਆ ਚੀਜ਼ ਹੈ, ਮਿੱਟੀ ਵਧੀਆ ਰਹੂਗੀ।
ਆ ਅਸੀਂ ਆਪਣੀ
ਪ੍ਰੈਸ ਕਰਾਂ ਥੋੜਾ।
ਰਹਿਣ ਦੇ, ਰਹਿਣ ਦੇ, ਫਿਰ ਦੂਜੇ ਦਾ ਸੈਂਚਾ ਨਹੀਂ ਸਹੀ ਰਹਿਣਾ।
ਕੜਾਹੀ ਜਿਹੀ ਰੱਖ ਕੇ ਦੇਖ ਲਈ ਸੀਗੀ ਇਹਦੇ ਉੱਤੇ ਅਤੇ ਨਾਲ ਉਹਨੂੰ ਪੁਸ਼ ਕਰਤਾ ਸੀਗਾ ਥੱਲੇ ਨੂੰ, ਉਹ ਪ੍ਰੋਪਰ ਸ਼ੇਪ ਲੈ ਗਈ ਸੀਗੀ ਅਤੇ ਉਹਦੇ ਨਾਲ ਐ ਵੀ ਬੈਸਟ ਸੀਗਾ।
ਪੱਧਰ ਹੀ ਆ।
ਅਤੇ ਆਹ ਅਸੀਂ ਵਿਹਲੇ ਹੋ ਗਏ, ਦੋ ਤਿੰਨ ਘੰਟੇ ਲੱਗੇ ਸਾਨੂੰ ਪਿਓ ਪੁੱਤ ਨੂੰ।
ਜ਼ਿਆਦਾ ਕੰਮ ਦੇਣੇ ਕਰਿਆ ਵਿਚਾਰੇ ਨੇ।
ਆਹ ਹੁਣ ਵਿਹਲੇ ਹੋ ਗਏ, ਹੱਥ ਪੈਰ ਧੋ ਲਏ ਭਾਈ ਆਪਣੇ, ਅਤੇ ਜਿੱਦਣ ਡਰਾਈ ਹੋ ਗਿਆ।